ਜੀ ਸਿੰਘ ਆ ਭਾਜੀ।
ਪਿਓ ਦਾ ਨਾਂ?
ਪਿਓ ਦਾ ਨਾਂ ਹਰਭਜਨ ਸਿੰਘ ਆ। ਡੈਡੀ ਮੇਰੇ ਦਾ ਵਰੀਨਾ ਆ ਅੱਜ ਤੇ ਮੈਂ ਘਰ ਮੇਰੇ ਭੋਗ ਆ, ਅਖੰਡ ਪਾਠ ਦਾ ਭੋਗ ਆ, ਤੇ ਮੈਂ ਘਰੋਂ ਡੈਡੀ ਆਪਣੇ ਦੀ ਕੋਟੀ ਲੈਣ ਤੇ ਕੋਟੀ ਤੇ ਜੁੱਤੀ ਰਹਿ ਗਈ ਲਿਆਉਣ ਵਾਲੀ, ਉਹ ਲੈਣ ਵਾਸਤੇ ਆਇਆ ਹਾਂ। ਤੇ ਮੈਨੂੰ ਪਿੰਡੋਂ ਕਿਸੇ ਨੇ ਬੰਦੇ ਨੇ ਕਿਹਾ, ਮੈਂ ਵੀ ਮੈਨੂੰ ਨਾਂ ਮੇਰਾ, ਮੇਰੇ ਡੈਡੀ ਦਾ ਨਾਂ ਹਰਭਜਨ ਸਿੰਘ ਆ।
ਕਿਹਨੇ ਭੇਜਿਆ ਤੈਨੂੰ? ਪਿੰਡੋਂ ਕਿਹਨੇ ਕਿਹਾ ਤੈਨੂੰ?
ਪਿੰਡੋਂ ਸੁੱਖਾ ਸੁੱਖਾ ਮੁੰਡਾ ਸੀ, ਉਹ ਕਹਿੰਦਾ ਸੀ ਵੀ ਉੱਥੇ ਚੱਲ ਜਿਓ, ਤੁਸੀਂ ਮੰਦਿਰ ਲਾਗੇ ਚੱਲ ਜਿਓ ਤੇ ਤੈਨੂੰ ਆਪੇ ਮਿਲ ਜਾਏਗਾ।
ਉਹ ਵੀ ਸਮਾਨ ਲਾਉਂਦਾ?
ਕਿਹਦੇ ਪਿੰਡ? ਉਹ ਭਾਜੀ ਉਹਨੂੰ 4-5 ਸਾਲ ਹੋ ਗਏ ਲਾਉਂਦੇ ਨੂੰ।
ਅੱਛਾ।
ਤੇ ਉਹਨੇ ਮੈਨੂੰ ਕਿਹਾ ਵੀ ਉੱਥੇ ਚੱਲ ਜੀਂ ਤੇ ਤੈਨੂੰ ਆਪੇ ਮਿਲ ਜਾਏਗਾ। ਤੇ ਮੈਂ ਘਰੋਂ ਆਇਆ ਸਿਰਫ ਆਪਣੇ ਡੈਡੀ ਦੀ ਜੁੱਤੀ ਤੇ ਆਪਣੇ ਡੈਡੀ ਦੀ ਕੋਟੀ ਰਹਿ ਗਈ ਸੀ ਲੈਣ ਵਾਲੀ ਤੇ ਵਰੀਨੇ ਵਾਸਤੇ, ਤੇ ਉਹ ਲੈਣ ਵਾਸਤੇ ਆਇਆ।
ਉਧਰੋਂ ਮਿਲਣੀ ਇੱਥੇ ਵਾਂਕੇ ਕੀ ਲੈਣ ਆਇਆ ਤੂੰ?
ਭਾਜੀ। ਵਾਂਕੇ ਮੈਂ ਚਿੱਟਾ ਲੈਣ ਆਇਆ ਵੀਰ ਜੀ।
ਕਿੰਨੀ ਦੇਰ ਹੋ ਗਿਆ ਤੈਨੂੰ ਪੀਂਦਿਆਂ?
ਮੈਨੂੰ ਵੀਰ ਜੀ 3-4 ਮਹੀਨੇ ਹੋ ਗਏ ਆ। ਮੈਂ ਗੱਡੀ ਲਾਉਣਾ, ਮੈਂ ਗੱਡੀ ਚਲਾਉਣਾ ਕ੍ਰੈਸ਼ਰ ਵਾਲੀ।
ਅੱਗੇ ਪਹਿਲਾਂ ਕਿੱਥੋਂ ਲੈਂਦਾ ਰਿਹਾ?
ਮੈਂ ਉਹ ਧਾਰੀਵਾਲ ਲਾਗੇ ਜ਼ਿਮੀਂਦਾਰਾ ਢਾਬਾ ਪੈਂਦਾ ਏ, ਉੱਥੇ ਮੁੰਡਾ ਖਲੋਂਦਾ ਵਾ, ਉਹਨਾਂ ਕੋਲ ਲੈਂਦੇ ਰਹੇ।
ਅੱਛਾ, ਉਹਦਾ ਕੀ ਨਾਂ ਹੈ?
ਉਹ ਮੁੰਡੇ ਦਾ ਨਾਂ ਸਨੀ, ਸਨੀ ਕਹਿੰਦੇ ਭਾਜੀ ਉਹਨੂੰ।
ਸਨੀ, ਸਨੀ, ਉਹ ਕਿੱਥੋਂ ਦਾ?
ਉਹ ਭਾਜੀ ਓਦਾਂ ਤੇ ਆਂਹਦੇ ਮੈਂ ਅੰਮ੍ਰਿਤਸਰੋਂ ਆਉਂਦਾ ਵਾਂ, ਵੀ ਆਪਣਾ ਅਟਾਰੀ ਬਾਰਡਰ ਲਾਗੋਂ ਆਉਂਦਾ ਵਾ। ਓਦਾਂ ਤੇ ਉਹ ਆਂਹਦਾ ਵੀ ਮੈਂ ਉੱਥੋਂ ਆਉਂਦਾ ਵਾਂ।
ਉੱਥੇ ਜ਼ਿਮੀਂਦਾਰਾਂ ਢਾਬਿਆਂ ਦੇ ਵੇਚਣ ਆਉਂਦਾ ਉਹ?
ਹਾਂਜੀ।
ਹਾਂ?
ਹਾਂਜੀ, ਉੱਥੇ ਬਹਿੰਦਾ ਵਾ।
ਇਹਨੂੰ ਪੁੱਛੋ।
ਹਾਂ, ਪੁੱਛੋ।
ਬੋਲ।
ਸਰਦਾਰ ਮੱਖਣ ਸਿੰਘ।
ਬੋਲ।
ਮੇਰਾ ਨਾਂ ਰਵੇਲ ਸਿੰਘ ਆ।
ਇੱਕ ਮਿੰਟ ਚੁੱਪ।
ਮੇਰਾ ਨਾਂ ਰਵੇਲ ਸਿੰਘ ਆ। ਮੈਨੂੰ ਵੀ ਸੁੱਖੇ ਨੇ ਲਾਇਆ।
ਪਿਓ ਦਾ ਨਾਂ ਦੱਸ।
ਪਿਓ ਦਾ ਨਾਂ ਧੀਰ ਸਿੰਘ ਆ। ਆਦੀ ਪਿੰਡ ਮੇਰਾ।
ਤੈਨੂੰ ਕਿਹਨੇ ਲਾਇਆ?
ਮੈਨੂੰ ਸੁੱਖੇ ਨੇ ਲਾਇਆ ਇਹ ਕੰਮ ਤੇ।
ਅੱਛਾ, ਕਿੰਨੀ ਦੇਰ ਹੋ ਗਿਆ ਤੈਨੂੰ ਕਰਦਿਆਂ?
ਮੈਨੂੰ 20 ਦਿਨ ਹੋ ਗਏ ਕਮ ਸੇ ਕਮ ਇਹ ਕੰਮ ਕਰਦੇ ਨੂੰ।
ਕੰਮ ਕੀ ਕਰਨਾ ਤੂੰ?
ਕੰਮ ਮੈਂ ਮਸ਼ੀਨ ਚਲਾਉਣਾ, JCB ਚਲਾਉਣਾ।
ਅੱਛਾ।
ਹਾਂ।
ਇੱਥੇ ਅੱਜ ਕਿੱਦਾਂ ਆਏ ਵਾਂਕੇ?
ਵਾਂਕੇ ਮੈਂ ਇਹਦੇ ਨਾਲ ਆਇਆ।
ਕੀ ਲੈਣ?
ਇਹ ਕਹਿੰਦਾ ਕਿ ਇੱਥੋਂ ਮਿਲਦਾ।
ਕੀ ਮਿਲਦਾ?
ਚਿੱਟਾ।
ਬੰਦੇ ਨੇ ਕਿਹਾ ਵੀ ਉੱਥੋਂ ਮਿਲਦਾ।
ਠੀਕ ਹੈ।
ਤੇ ਮੈਂ ਇਹਦੇ ਨਾਲ ਆ ਗਿਆ।
ਅੱਛਾ, ਜਿਹੜੇ ਸਰਿੰਜਾਂ ਲਿਆਂਦੀਆਂ ਤੁਸੀਂ, ਇਹ ਕਿਹੜੇ ਡਾਕਟਰ ਕੋਲ ਲਿਆਂਦੀਆਂ?
ਇਹ ਗਿਆਨ ਡਾਕਟਰ ਕੋਲ।
ਕਿੱਥੋਂ?
ਦਰਾਂਗਲੇ ਤੋਂ।
ਦਰਾਂਗਲੇ ਤੋਂ?
ਹਾਂਜੀ।
ਅੱਗੇ ਵੀ ਉਹਦੇ ਕੋਲ ਲੈਂਦੇ ਹੋ ਸਰਿੰਜਾਂ ਤੁਸੀਂ?
ਅੱਗੇ ਵੀ ਉਹਦੇ ਕੋਲ ਲੈਂਦਾ।
ਮੈਂ ਤੇ ਕਦੀ ਪਿੰਡੋਂ ਲਈਆਂ ਨਹੀਂ।
ਅੱਗੇ ਸੁੱਖਾ ਲੈਂਦਾ ਸਰਿੰਜਾਂ।
ਸੁੱਖਾ ਲੈਂਦਾ।
ਹਾਂਜੀ, ਹਾਂਜੀ। ਅੱਗੇ ਸੁੱਖਾ ਲੈਂਦਾ ਸਰਿੰਜਾਂ। ਮੈਂ
ਨਹੀਂ, ਨਹੀਂ, ਕਦੀ ਲਈਆਂ ਨਹੀਂ।
ਤੁਹਾਨੂੰ ਕਦੀ ਵੀ ਇਹ ਸੋਚ ਨਹੀਂ ਆਈ ਹੈਗੀ ਵੀ ਅਸੀਂ ਘਰ ਬਰਬਾਦ ਕਰਨ ਡਏ, ਆਪਣੇ ਨਿਆਣਿਆਂ ਦੀ ਰੋਟੀ ਇਹਨਾਂ ਨੂੰ ਚਿੱਟੇ ਵਾਲਿਆਂ ਨੂੰ ਲਿਆ ਕੇ ਦੇਣ ਡਏ ਆਂ। ਤੁਹਾਨੂੰ ਕਦੀ ਸ਼ਰਮ ਨਹੀਂ ਆਈ ਇਸ ਚੀਜ਼ ਦੀ ਬਾਰੇ?
ਬੜੀ ਆਉਂਦੀ ਆ।
ਬੜੀ ਸ਼ਰਮ ਆਉਂਦੀ ਆ।
ਉਹ ਜੀਭ ਵਾਲੀਆਂ ਗੋਲੀਆਂ ਭਾਜੀ ਮਿਲਦੀਆਂ, ਹੁਣ ਉਹ ਵੀ ਬੰਦ ਹੋ ਗਈਆਂ ਨੇ, ਹੁਣ ਉਹ ਵੀ ਨਹੀਂ ਮਿਲਦੀਆਂ ਭਾਜੀ।
ਹਾਂ।
ਪਹਿਲੇ ਜੀਭ ਵਾਲੀਆਂ ਗੋਲੀਆਂ ਖਾਂਦੇ, ਮੇਰਾ ਕਾਰਡ ਵੀ ਬਣਿਆ ਵਾ।
ਤੇ ਫਿਰ ਉਹ ਕਿਉਂ ਨਹੀਂ ਲਾਂਦੇ ਤੁਸੀਂ?
ਉਹ ਵੀ ਬੰਦ ਹੋ ਗਈਆਂ ਭਾਜੀ।
ਮਿਲਦੀ ਹੈ, ਕਿਉਂ ਨਹੀਂ ਮਿਲਦੀ?
ਗੁਰਦਾਸਪੁਰ ਭਾਜੀ 3 ਦਿਨ ਖੱਜਲ ਹੁੰਦਾ ਰਿਹਾ ਭਾਜੀ, ਨਹੀਂ ਮਿਲੀ।
ਕਿੰਨੀ ਦੇਰ ਹੋ ਗਈ ਤੇਰਾ ਕਾਰਡ? ਇਹ ਜਿਹੜੇ ਪੈਸੇ ਤੁਸੀਂ ਆ, ਤੂੰ ਪੈਸੇ ਕਿੱਥੋਂ ਅਰੇਂਜ ਕੀਤੇ ਹੈਗੇ ਆ ਜਿਹੜੇ?
ਜੇ ਮੇਰੇ ਕੋਲ ਹੀ।
ਕਿੱਥੋਂ ਲਿਆਂਦੇ?
ਭਾਜੀ, 2200 ਰੁਪਏ ਮੇਰਾ ਵਾ, ਮੈਂ ਆਪਣੇ ਡੈਡੀ ਦੀ ਕੋਟੀ ਤੇ ਆਪਣੇ ਚੱਪਲ ਲੈਣ ਆਇਆ।
ਤੁਹਾਡੇ ਵਰਗੇ ਬੰਦਿਆਂ ਨੂੰ।
ਮੈਂ ਆਪਣੇ ਡੈਡੀ ਦੀ ਕੋਟੀ ਤੇ ਚੱਪਲ ਲੈਣ ਆਇਆ ਵਾਂ।
ਠੀਕ ਹੈ ਚਾਈ।
ਇਹਨਾਂ ਨੂੰ ਰਹਿਣ ਦਿਓ।
ਠੀਕ ਹੈ ਚਾਈ।